ਸੰਗਏ ਬੈਸੋ ਕਰ ਰਹੇ ਰੋਜ਼ ਕਰ ਰਹੇ ਜਿਨ੍ਹਾਂ ਦੀ ਇਹ ਹੋਈ ਸਾਡੇ ਮਸਲੇ ਹੱਲ ਦੀ ਇਹ ਆ ਤੁਮ ਲੋਗ ਗੱਲ ਨਹੀਂ ਅਸੀਂ ਕਹਿੰਦੇ ਆਪ ਪਕਾ ਜੀ 14 14 ਸਾਲਾਂ ਤੋਂ 18 18 ਸਾਲਾਂ ਤੋਂ ਰੋਲ ਰਹੇ ਸੀ ਇਹਨਾਂ ਨੇ ਵੋਟਾਂ ਪਹਿਲਾ ਵਾਅਦਾ ਕੀਤਾ ਸੀ ਜੀ ਸਾਡਾ ਤਰਾਂ ਤ ਬਿਨਾ ਕਿਸੇ ਧਰਨੇ ਤੋਂ ਬਿਨਾ ਰੈਲੀ ਤੋਂ ਸਰਕਾਰ ਨੇ ਆਪਣੀ ਸਾਫ ਨੀਤੀ ਨਾਲ ਇਹ ਬੰਦੇ ਨਹੀਂ ਜੀ ਮੇਰੇ ਇਹ ਇਹ ਮੈਂ ਇਹਨਾਂ ਨੂੰ ਨਹੀਂ ਜਾਣਦਾ ਸੀ ਮੈਂ ਕਿਸੇ ਨੂੰ ਨਹੀਂ ਜਾਣਦਾ ਇਹਨਾਂ ਚੋਂ ਪਰ ਇਹਨਾਂ ਨੂੰ ਇਹੀ ਕਿਹਾ ਇੱਕੋ ਗੱਲ ਕਿਹਾ ਸਮਾਂ ਲੱਗੂਗਾ ਜਿਹੜਾ ਜਿਹੜੀ ਯੂਨੀਅਨ ਧਰਨਾ ਨਹੀਂ ਦੂਗੀ ਉਹਦਾ ਕੰਮ ਸਭ ਤੋਂ ਪਹਿਲੇ ਤੇ ਹੋਊਗਾ ਆਜ਼ਮ ਸਾਥੀਓ ਸਭ ਤੋਂ ਪਹਿਲਾਂ ਫਤਿਹ ਦੀ ਝਾਂਪਾਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਹਾਲ ਸਟੇਜ ਤੋਂ ਦੋ ਤਿੰਨ ਵਾਰ ਪਹਿਲਾਂ ਵੀ ਧਰਾਈ ਗਈ ਤੇ ਸਾਡੇ ਪੀਐਸ ਐਮਐਸਯੂ ਦੇ ਆਗੂ ਮੇਰੇ ਵੱਡੇ ਵੀਰ ਪਠਾੜੀ ਜੀ ਵੱਲੋਂ ਵੀ ਕਹੀ ਗਈ ਕਿ ਇੱਕ ਹੋਗੇ ਚੱਲ ਪੂ ਤੁਹਾਡੇ ਜੀ ਵੀ ਕਈਆਂ ਤੇ ਸਵਾਲ ਹੋਣਾ ਹੈ ਕਿ ਜੇ ਤਿੰਨ ਇੱਕ ਹੋਗੇ ਤਾਂ ਇੱਕ ਕਿਉਂ ਪਿਛੇ ਰਹੇਗੀ ਪਰ ਇਹ ਗੱਲਾਂ ਫੇਰ ਉਹੀ ਨੇ ਮੈਂ ਜਥੇਬੰਦੀ ਦੇ ਮਾਹੌਲ ਨੂੰ ਰੈਲੀ ਦੇ ਮਾਹੌਲ ਨੂੰ ਖਰਾਬ ਨਹੀਂ ਕਰਨਾ ਚਾਹੁੰਦਾ ਤੇ ਜੇ ਮੈਂ ਕੁਝ ਗੱਲਾਂ ਕਹਾਗਾ ਤਾਂ ਹੋ ਸਕਦਾ ਹੈ ਕਿ ਉਹ ਸਿੱਧੀ ਟਕਰਾਅ ਵਾਲੇ ਪਾਸੇ ਨੂੰ ਵਧੇ ਜਾਓ ਰੈਲੀ ਦਾ ਮਾਹੌਲ ਖਰਾਬ ਹੋਵੇ ਸੋ ਅੱਜ ਸਾਡੀ ਲੜਾਈ ਸਰਕਾਰ ਦੇ ਨਾਲ ਹੈ ਸਰਕਾਰ ਦੇ ਨਾਲ ਅਸੀਂ ਪੁਰਾਣੀ ਪੈਨਸ਼ਨ ਲੈਣ ਆਏ ਆਂ ਜਥੇਬੰਦੀਆਂ ਦੇ ਟਕਰਾਅ ਜਥੇਬੰਦੀਆਂ ਦੇ ਮਸਲੇ ਉਹ ਟੇਬਲਾਂ ਦੇ ਬੈਠ ਕੇ ਸੁਝਾਏ ਜਾ ਸਕਦੇ ਨਹੀਂ ਸੋ ਸਾਡੀ ਜਥੇਬੰਦੀ ਨੇ ਪਹਿਲੇ ਦਿਨ ਤੋਂ ਏਕੇ ਦੀ ਗੱਲ ਕੀਤੀ ਸੀ ਔਰ 29 ਤਰੀਕ ਤੱਕ ਦੀ ਅਸੀਂ ਗੱਲ ਕਹੀ ਸੀ ਕਿ 29 ਨੂੰ ਸਾਡੀ ਸੀਐਮ ਦੇ ਨਾਲ ਮੀਟਿੰਗ ਹੈ ਔਰ ਉਸੇ ਦਿਨ ਸਾਡੀ ਸੋਡੇ ਦੀ ਮੀਟਿੰਗ ਸੀ ਚੰਡੀਗੜ੍ਹ ਦੇ ਵਿੱਚ ਔਰ ਅਪੀਲ ਵੀ ਇਹੀ ਸੀ ਜੇ ਇਨ ਸ਼ੋਰ ਚ ਦੱਸਦੇ ਆ ਕਿ ਅਸੀਂ 26 ਵਾਲੀ ਮੀਟਿੰਗ ਚ ਕਿਉਂ ਨਹੀਂ ਪਹੁੰਚੇ ਜਿੱਥੋਂ ਇਹ ਰੈਲੀ ਨਿਕਲੀ ਕਿਉਂ 29 ਤਰੀਕ ਨੂੰ ਸਾਡੀ ਸੀਐਮ ਨਾਲ ਮੀਟਿੰਗ ਸੀ ਉਸ ਮੀਟਿੰਗ ਤੋਂ ਬਾਅਦ ਅਸੀਂ ਅਗਲਾ ਫੈਸਲਾ ਕਰ ਸਕਦੇ ਸੀ ਕਿ ਅਸੀਂ ਕਿੱਧਰ ਨੂੰ ਜਾਣਾ ਹੈ ਉਨਾਜਿਆ ਤੇ ਮੀਟਿੰਗ ਨਿਕਲੇ ਕੀ ਤੁਸੀਂ ਅਗਲਾ ਪ੍ਰੋਗਰਾਮ ਦੇ ਕੇ ਜਾਓਗੇ ਕਿਸ ਪਾਸੇ ਨੂੰ ਵਧੋਗੇ ਸੋ ਇਹੋ ਜਿਹੇ ਕਿਈ ਉੱਤੇ ਥਲੇ ਗੱਲਾਂ ਸੀ ਜਿਹੜੀਆਂ ਮੈਂ ਉਸ ਪਾਸੇ ਨੂੰ ਲਫਰ ਨਹੀਂ ਜਾਣਾ ਚਾਹੁੰਦਾ ਸੋ 29 ਤਰੀਕ ਨੂੰ ਅਸੀਂ ਐਲਾਨ ਕੀਤਾ ਸੀ ਕਿ ਜੋ ਸਾਂਝੇ ਮੋਰਚੇ ਨੇ ਫੈਸਲਾ ਕੀਤਾ ਹੈ ਸੀਟਪੀਐਫ ਕਰਮਚਾਰੀ ਜੂਨੀਅਰ ਪੰਜਾਬ ਉਹਦਾ ਸਮਰਥਨ ਕਰਦੀ ਅੱਜ ਵੀ ਸਾਡੇ ਸਾਰੇ ਜ਼ਿਲ੍ਹਿਆਂ 'ਚੋਂ ਮੁਲਾਜ਼ਮ ਆਏ ਨੇ ਅਸੀਂ ਇੱਕ ਵੀ ਮੁਲਾਜ਼ਮ ਨੂੰ ਨਹੀਂ ਰੋਕਿਆ ਵੀ ਤੁਸੀਂ ਨਹੀਂ ਜਾਣਾ ਵੱਡੀ ਗਿਣਤੀ ਜੱਥੇ ਸਾਡਾ ਮੁਲਾਜ਼ਮ ਬੈਠੇ ਤਲੈਰੀਗਲ ਦੇ ਵਿੱਚੋਂ ਹੋਣ ਚਾਹੇ ਉਹ ਸਾਡੇ ਜਿਹੜੇ ਪਾਣ ਜਿਹੜਾ ਸੀਪੀਐਫ ਨਾਲ ਜੁੜਿਆ ਹੈ ਹਰ ਮੁਲਾਜ਼ਮ ਸਾਡਾ ਇੱਥੇ ਬੈਠਾ ਹੋਇਆ ਹੈ ਰੈਲੀ ਦੇ ਲਈ ਅਸੀਂ ਆਪ ਅਪੀਲ ਪਾਈਏ ਸਾਡੇ ਪ੍ਰਧਾਨ ਜਨਰਲ ਸਖਤਰੀ ਵਿੱਚ ਆਏ ਹੋਏ ਨੇ ਕੋਈ ਬਾਹਰ ਖੜੀ ਕਰਕੇ ਇੱਕ ਬੰਦਾ ਕਹਿੰਦੇ ਅਸੀਂ ਅੱਜ ਦੀ ਰੈਲੀ ਦੀ ਵਿਰੋਧਤਾ ਕੀਤੀ ਹੋਵੇ ਪਰ ਜੋ ਹੋ ਰਿਹਾ ਠੀਕ ਹੋ ਰਿਹਾ ਅਗਲੀ ਮੀਟਿੰਗ ਸਾਨੂੰ ਕੱਲ ਹੀ ਲੈਟਰ ਸਰਕਾਰ ਵੱਲੋਂ ਆਇਆ ਕਿ 5 ਨੂੰ ਸੀਐਮ ਦੇ ਨਾਲ ਮੀਟਿੰਗ ਹੈ ਪਰ ਅੱਜ ਅਸੀਂ ਰੈਲੀ ਜਾਣ ਤੋਂ ਪਹਿਲਾਂ ਫੈਸਲਾ ਕੀਤਾ ਹੈ ਕਿ 5 ਜੇ ਤਰੀਕ ਦੀ ਜਿਹੜੀ ਮੀਟਿੰਗ ਸੀਪੀਐਫ ਯੂਨੀਅਨ ਨੂੰ ਮਿਲੀਏ ਉਹ ਅਸੀਂ ਮੁੱਢੋਂ ਰੱਦ ਕਰਦੇ ਆ ਕਿਉਂਕਿ 5 ਜੇ ਤਰੀਕ ਨੂੰ ਬਜਟ ਪੇਸ਼ ਹੋਣ ਜਾ ਰਿਹਾ ਹੈ ਸਰਕਾਰ ਸਾਨੂੰ ਫਿਲਟਰ ਕਾਉਣ ਵਾਲੀ ਨੀਤੀ ਵਾਲੇ ਪਾਸੇ ਨੂੰ ਵੱਧ ਰਹੀ ਹੈ ਪਰ ਸੀਪੀਐਫ ਯੂਨੀਅਨ ਜਿਹੜੀ ਕਿ ਲਗਾਤਾਰ ਸਰਕਾਰ ਦੇ ਨਾਲ ਮੀਟਿੰਗ ਦਾ ਦੌਰ ਚੱਲਦਾ ਆ ਰਿਹਾ ਹੈ ਚਾਹੇ ਉਹ ਵੱਖ-ਵੱਖ ਅਧਿਕਾਰੀਆਂ ਦੇ ਨਾਲ ਹੋਵੇ ਹੁਣ ਤੱਕ ਅਸੀਂ ਚਾਰ ਵਾਰ ਸੀਐਮ ਨਾਲ ਮੀਟਿੰਗ ਕਰ ਚੁੱਕੇ ਹਾਂ 17 ਵਾਰ ਵਿੱਤ ਮੰਤਰੀਆਂ ਨਾਲ ਕਰ ਚੁੱਕੇ ਹਾਂ ਕਦੀ ਉੱਪਰ ਕਦੀ ਥੱਲੇ ਕਦੀ ਫਾਈਲ ਆਗੀ ਕਦੀ ਫਾਈਲ ਚਲੇਗੀ ਸੋ ਅਗਲਾ ਪ੍ਰੋਗਰਾਮ ਵੀ ਅੱਜ ਅਸੀਂ ਦੇਣਾ ਉਹ ਸੀਪੀਆ ਵੱਲੋਂ ਵੱਖਰੇ ਤੌਰ ਤੇ ਦਿੱਤਾ ਜਾਏਗਾ ਪਰ ਇੱਕੋ ਚੀਜ਼ ਦਾ ਵਾਅਦਾ ਮੈਂ ਸਟੇਜ ਤੋਂ ਅੱਜ ਵੀ ਕਰਦਾ ਜੋ ਲੋ ਪ੍ਰੋਗਰਾਮ ਪ੍ਰਾਣੀ ਪੈਨਸ਼ਨ ਬਹਾਲੀ ਦੇ ਲਈ ਸਾਂਝਾ ਮੋਰਚਾ ਦੇਗਾ ਸਪੀਅ ਬਯੂਨੀਅਨ ਦਾ ਸਮਰਥਨ ਜਿਹਦਾ ਅਸੀਂ ਅੱਜ ਆਏ ਆ ਐਤੋਂ ਵੱਡੀ ਗਿਣਤੀ ਦੇ ਵਿੱਚ ਹਰ ਹਿੰਦੀ ਦੇ ਵਿੱਚ ਸਮੋਈਏ ਕਰਾਂਗੇ ਸਾਡਾ ਇੱਕ ਜਿੰਦਾਬਾਦ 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 ਸੋ ਅਖੀਰ ਦੇ ਵਿੱਚ ਕਿਉਂਕਿ ਕਾਫੀ ਸਨਮਾਨਯੋਗ ਸ਼ਖਸੀਤਾ ਬੈਠੀਆਂ ਉਹਨਾਂ ਨੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਨੇ ਅਗਲੇ ਤੁਹਾਨੂੰ ਪ੍ਰੋਗਰਾਮ ਦੇ ਦੇਣੀ ਸੋ ਮੇਰੀ ਸਿਰਫ ਇੱਕੋ ਇੱਕ ਬੇਨਤੀ ਏ ਕਿ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਇਹ ਸਰਕਾਰ ਹੋਵੇ ਜਾਂ ਕਿਸੇ ਵੀ ਸੋਬੇ ਦੀ ਸਰਕਾਰ ਹੋਵੇ ਸਾਰੀਆਂ ਸਰਕਾਰਾਂ ਸਿਰਫ ਡਾਂਗਟਪਾਉ ਨੀਤੀ ਦੇ ਉੱਤੇ ਖੜੀਆਂ ਨੇ ਤੇ ਸਾਡੇ ਕੋਲ ਇੱਕੋ ਇੱਕ ਆਖਰੀ ਹਥਿਆਰ ਹੈ ਉਹ ਵੋਟਸਿਰ ਓਪੀਐਸ ਹੈ ਜੋ ਉਸ ਦੀ ਨੈਸ਼ਨਲ ਤੋਂ ਵੀ ਦੇ ਰਹੇ ਆ ਤੇ ਹਰ ਜਿਲ੍ਹਿਆਂ ਦੇ ਵਿੱਚ ਹਰ ਸੂਬੇ 'ਚ ਦੇ ਰਹੇ ਆ ਅੱਜ ਇੱਥੇ ਆਰ ਦਾ ਮੇਰਾ ਸਿਰਫ ਇੱਕੋ ਇੱਕ ਕਾਰਨ ਸੀ ਆਦਰਵਾਇਜ਼ ਅੱਜ ਮੇਰੀ ਰੈਲੀ ਦਾ ਪ੍ਰੋਗਰਾਮ ਜੰਮੂ ਦੇ ਵਿੱਚ ਸੀਗਾ ਜਿਹਦੇ ਕਰਕੇ ਮੈਂ ਅੱਜ ਦੇ ਪ੍ਰੋਗਰਾਮ ਦੀ ਸਹਿਮਤੀ ਹੁਣੀ ਸੀ ਲੈ ਪਾਇਆ ਕਿਉਂਕਿ ਮੈਂ ਕਰਬੀਨਰ ਆ ਸਾਤੋ ਸ੍ਰੀ ਦਾ ਨੈਸ਼ਨਲ ਟੀਵੀ ਵੱਲੋਂ ਅੱਜ ਜੰਮੂ ਦੇ ਵਿੱਚ ਬਹੁਤ ਵੱਡੀ ਰੈਲੀ ਹੋ ਰਹੀ ਏ ਪਰ ਉਸ ਰੈਲੀ ਨੂੰ ਛੱਡ ਕੇ ਮੇਰਾ ਪੰਜਾਬ ਜਿੱਥੇ ਮੈਂ ਪੈਨਸ਼ਨ ਲੈਣੀ ਏ ਜਿੱਥੇ ਅਸੀਂ ਪੈਨਸ਼ਨ ਦੀ ਲੜਾਈ 2016 ਜੀ ਸ਼ੁਰੂ ਕੀਤੀ ਸੀ ਚਲੋ ਸਾਥੀਆਂ ਦਾ ਇਸ਼ਾਰਾ ਕਿ ਸਮੇਂ ਦੀ ਘਾਟ ਏ ਸੋਹਣਾ ਸ਼ਬਦਾਂ ਦੇ ਨਾਲ ਧੰਨਵਾਦ ਗੱਲਾਂ ਬਹੁਤ ਸਹੀ ਕਰਨ ਨੂੰ ਜੈ ਜਨਤਾ ਜੈ ਸ਼ਸ਼ਵ ਜਿਹੜੇ ਲੜਦੇ ਲੋਕਾਂ ਦੇ